ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਕਬੱਡੀ ਖਿਡਾਰੀ rana balachauria ਕਤਲ ਕੇਸ ਦੇ ਪੁਲਿਸ ਨੇ 3 ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਹਾਲੇ ਫਰਾਰ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ 15 ਦਸੰਬਰ ਨੂੰ ਸੋਹਾਣਾ ਕਬੱਡੀ ਟੂਰਨਾਮੈਂਟ ਵਿੱਚ ਹੋਇਆ ਸੀ rana balachauria ਦਾ ਕਤਲ। ਮੁਲਜ਼ਮਾਂ ਦੀ ਪਹਿਚਾਣ ਕਰਨ ਪਾਠਕ ਉਰਫ ਡਿਫਾਲਟਰ ਅਤੇ ਤਰਨਦੀਪ ਸਿੰਘ ਉਰਫ ਟਿੰਡਾ ਅਤੇ ਸੁਖਸ਼ੇਰਪਾਲ ਆਕਾਸ਼ ਵਜੋਂ ਹੋਈ ਹੈ। ਤਿੰਨਾਂ ਨੂੰ ਹਾਵੜਾ, ਪੱਛਮੀ ਬੰਗਾਲ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ ਹਰਮਨਦੀਪ ਹੰਸ ਨੇ ਅੱਜ ਮੋਹਾਲੀ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਕਿ ਕਰਨ ਅਤੇ ਅਦਿੱਤਿਆ ਨੇ rana balachauria ਤੇ ਚਲਾਈ ਸੀ ਗੋਲੀ, ਜਦੋਂ ਕਿ ਤਰਨਦੀਪ ਮੋਟਰਸਾਈਕਲ ਸਟਾਰਟ ਕਰਕੇ ਖੜਾ ਸੀ। ਵਾਰਦਾਤ ਮੋਟਰਸਾਈਕਲ ਛੱਡ ਕੇ ਟੈਕਸੀ ਵਿੱਚ ਫਰਾਰ ਹੋ ਗਏ ਸਨ ਇਹ ਲੋਕ। ਅਦਿੱਤਿਆ ਹਲੇ ਫਰਾਰ ਦੱਸਿਆ ਜਾ ਰਿਹਾ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਪੂਰੀ ਵਾਰਦਾਤ ਵਿਦੇਸ਼ ਵਿੱਚ ਬੈਠੇ ਡੈਨੀ ਬੱਲ ਦੇ ਇਸ਼ਾਰੇ ਤੇ ਕੀਤੀ ਗਈ। ਸਾਰੇ ਮੁਲਜ਼ਮਾਂ ਦੀ ਜਾਂਚ ਤੋਂ ਬਾਅਦ ਇਹਨਾਂ ਨੂੰ ਪੰਜਾਬ ਲਿਆਂਦਾ ਗਿਆ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਪਡੇਟ ਕਰਦੀ ਕਿ ਮੋਹਾਲੀ ਕਬੱਡੀ ਖਿਡਾਰੀ rana balachauria ਕਤਲ ਕੇਸ ਵਿੱਚ ਪੁਲਿਸ ਨੇ 3 ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਐਸਐਸਪੀ ਨੇ ਦੱਸਿਆ ਕਿ ਇੱਕ ਹਾਲੇ ਫਰਾਰ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ ਔਰ ਗੁਪਤ ਸੂਚਨਾ ਦੇ ਆਧਾਰ ਤੇ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। 15 ਦਸੰਬਰ ਨੂੰ ਸੋਹਾਣਾ ਕਬੱਡੀ ਟੂਰਨਾਮੈਂਟ ਵਿੱਚ ਹੋਇਆ ਸੀ ਕਤਲ। ਉਸ ਤੋਂ ਬਾਅਦ ਮੁਲਜ਼ਮਾਂ ਦੀ ਪਹਿਚਾਣ ਕਰਨ ਪਾਠਕ ਉਰਫ ਡਿਫਾਲਟਰ, ਤਰਨਦੀਪ ਸਿੰਘ ਉਰਫ ਟਿੰਡਾ ਤੇ ਸੁਖਸ਼ੇਰਪਾਲ ਆਕਾਸ਼ ਵਜੋਂ ਹੋਈ ਇਹਨਾਂ ਲੋਕਾਂ ਦੀ ਪਹਿਚਾਣ। ਇਹਨਾਂ ਨੂੰ ਪੱਛਮੀ ਬੰਗਾਲ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਪੰਜਾਬ ਲਿਆਂਦਾ ਗਿਆ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਤੱਕ ਦੀ ਅਸੀਂ ਦੱਸ ਦਈਏ ਸਭ ਤੋਂ ਵੱਡੀ ਅਪਡੇਟ ਕਿ ਮੋਹਾਲੀ ਕਬੱਡੀ ਖਿਡਾਰੀ rana balachauria ਕਤਲ ਕੇਸ ਵਿੱਚ ਪੁਲਿਸ ਨੇ 3 ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ।
15 ਦਸੰਬਰ ਸ਼ਾਮ ਨੂੰ ਜਿਹੜਾ ਲਗਭਗ ਇੱਕ ਮਹੀਨਾ ਪਹਿਲਾਂ rana balachauria ਜਿਹੜਾ ਇੱਕ ਕਬੱਡੀ ਪ੍ਰਮੋਟਰ ਔਰ ਪਲੇਅਰ ਸੀਗਾ, ਅਸਲੀ ਨਾਮ ਇਹਦਾ ਕੰਵਰ ਦਿਗਵਿਜੇ ਸਿੰਘ, ਬਲਾਚੌਰ ਦਾ ਰਹਿਣ ਵਾਲਾ ਨੌਜਵਾਨ ਸੀਗਾ, ਜਿਹਦਾ ਕਿ ਗੋਲੀਆਂ ਮਾਰ ਕੇ ਸੁਹਾਣੇ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ। ਇਸ ਉਦੋਂ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੀ, ਉਹਦੇ 'ਚ ਪਹਿਲਾਂ ਅਸੀਂ 5 ਦੇ ਕਰੀਬ ਮੁਜਰਮ ਜਿਹੜੇ ਸੀਗੇ ਉਹ ਫੜ ਲਏ ਸੀਗੇ ਇਨਵੈਸਟੀਗੇਸ਼ਨ ਦੇ ਦੌਰਾਨ, ਲੇਕਿਨ ਜਿਹੜੇ ਐਕਚੁਅਲ ਸ਼ੂਟਰ ਤੇ ਇੱਕ ਮੁੰਡਾ ਮੋਟਰਸਾਈਕਲ 'ਤੇ ਸੀਗਾ ਜਿਹਨਾਂ ਨੇ ਮਰਡਰ ਕਰਿਆ ਸੀਗਾ ਤੇ ਇੱਥੋਂ ਭੱਜ ਗਏ ਸੀ ਉਹ ਮਰਡਰ ਕਰਕੇ, ਉਹਨਾਂ ਨੂੰ ਤਿੰਨ ਜਣਿਆਂ ਨੂੰ ਉਹਦੇ 'ਚ ਅਸੀਂ ਅਰੈਸਟ ਕੀਤਾ ਜੀ। ਪਹਿਲਾ ਜਿਹੜਾ ਮੁਜਰਮ ਹੈਗਾ ਕਰਨ ਪਾਠਕ, ਜਿਹਦਾ ਨਾਮ ਅਲੀਆਸ ਕਰਨ ਡਿਫਾਲਟਰ ਕਹਿੰਦੇ ਹੈਗੇ ਜਿਹਨੂੰ ਜੀ, ਉਹ ਨੰਬਰ 2 'ਤੇ ਤਰਨਦੀਪ ਸਿੰਘ, ਨੰਬਰ 3 ਸੁਖਸ਼ੇਰਪਾਲ ਸਿੰਘ ਅਲੀਆਸ ਆਕਾਸ਼। ਇਹ ਤਿੰਨੋਂ ਜਣੇ ਸੀਗੇ ਜਿਹੜੇ ਬੇਸਿਕਲੀ ਐਕਟਿਵ ਇਨਵੋਲਵਮੈਂਟ ਸੀ ਇਹਨਾਂ ਦੀ ਮਰਡਰ ਦੇ ਵਿੱਚ। ਚੌਥਾ ਬੰਦਾ ਅਦਿੱਤਿਆ ਕਪੂਰ ਹੈਗਾ ਅਲੀਆਸ ਮੱਖਣ, ਉਹ ਹਲੇ ਵੀ ਜਿਹੜਾ ਹੈਗਾ ਭਗੌੜਾ ਹੈ, ਨਹੀਂ ਫੜਿਆ ਗਿਆ। ਇਹਨਾਂ ਦੇ ਵਿੱਚ ਅਦਿੱਤਿਆ ਕੁਮਾਰ ਇਲੀਆਸ ਮੱਖਣ ਤੇ ਕਰਨ ਪਾਠਕ ਦੋ ਮੁੰਡਿਆਂ ਨੇ ਜਿਹੜਾ ਬਿਲਕੁਲ ਮੌਕੇ ਦੇ ਉੱਪਰ ਗੋਲੀ ਚਲਾਈ ਸੀਗੀ, ਇਹ ਦੋਨੋਂ ਉਹ ਹੈਗੇ ਆ ਜੀ। ਤਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ, ਤੇ ਇਹ ਦੋਨੋਂ ਉਹਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ 'ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ।
ਚੌਥਾ ਬੰਦਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ, ਸੁਖਸ਼ੇਰਪਾਲ ਸਿੰਘ ਅਲੀਅਸ ਆਕਾਸ਼ ਹੈਗਾ। ਇਹਨੇ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੌਜਿਸਟਿਕ ਸਪੋਰਟ ਸੀਗੀ ਔਨ ਗਰਾਊਂਡ, ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ। ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਇੱਕ ਦੋ ਦਿਨ ਪਹਿਲਾਂ ਲਈ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਠਾਰ, ਜਿੱਥੇ ਰੁਕੇ ਹੋਏ ਸੀਗੇ। ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ, ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ। ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ, ਆਪਾਂ ਕਾਲਕਾ ਤੋਂ ਅਰੈਸਟ ਕੀਤਾ ਸੀ, ਦਵਿੰਦਰਪਾਲ ਸਿੰਘ ਉਰਫ ਏਲੀਅਸ ਟਿੰਕੂ, ਉਹ ਵੀ ਟਿੰਕਾ, ਉਹ ਵੀ ਇਹਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਸੁਹਾਣੇ ਥਾਣੇ ਦੇ ਏਰੀਏ 'ਚ ਅੱਗੇ ਜਾ ਕੇ ਮੋਟਰਸਾਈਕਲ ਖੜ੍ਹਾ ਕਰਕੇ ਫਿਰ ਟੈਕਸੀ 'ਤੇ ਸ਼ਿਫਟ ਹੋ ਗਏ ਸੀਗੇ। ਤੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨੂੰ ਐਕਟਿਵ ਨੌਲੇਜ, ਪੂਰੀ ਨੌਲੇਜ ਸੀਗੀ। ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ। ਤੇ ਉਸ ਲੜੀ ਦੇ ਚੱਲਦੇ ਹੋਏ ਹੁਣ ਜਿਹੜਾ ਸਾਡਾ ਮੋਡਿਊਲ ਹੈਗਾ, ਇਹਦੇ 'ਚ ਸਾਰੇ ਬੰਦੇ ਫੜੇ ਗਏ ਆ, ਐਕਸੈਪਟ ਜਿਹੜੇ ਬਾਹਰ ਬੈਠਾ ਜਿਹਨੂੰ ਅਸੀਂ ਡੋਨੀ ਬੱਲ ਦੇ ਇਸ਼ਾਰੇ 'ਤੇ ਹੋਇਆ ਉਹ। ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰ ਏਲੀਅਸ ਮੱਖਣ ਹੈ ਜੀ, ਇੱਕ ਉਹ ਰਹਿ ਗਿਆ ਇਹਦੇ ਵਿੱਚ। ਉਹਦੇ 'ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
Total how many accused?
Sir, ਹੁਣ ਤੱਕ
Total how many accused, sir?
ਹੁਣ ਇੱਕ ਵਾਰੀ, ਹਾਂਜੀ।
ਸਰ, ਕਰਨ ਔਰ ਆਕਾਸ਼, इन्होंने गोली चलाई थी। करण और आकाश, इन्होंने गोली
ਹਾਂ, ਕਰਨ ਔਰ ਨਹੀਂ, ਕਰਨ ਔਰ ਅਦਿੱਤਿਆ ਕਪੂਰ ਜੋ ਹੈ, ਇਹਨਾਂ ਦੋਨਾਂ ਨੇ ਗੋਲੀ ਚਲਾਈ ਸੀ ਉਹਦੇ।
ਕਰਨ ਔਰ ਅਦਿੱਤਿਆ।
Aditya is still wanted.
ਹਾਂ, Aditya is still wanted, Aditya Kapoor. ਜਿਹੜਾ ਇਹ ਕਰਨ ਹੈਗਾ, ਉਹ ਉਸ ਸ਼ੂਟਰ ਚੋਂ ਫੜ ਲਿਆ ਗਿਆ
ਇਹ ਸਭ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ? ਕਿਸ ਤਰ੍ਹਾਂ ਇਹਨਾਂ ਦੀ ਪਲੈਨਿੰਗ ਹੋਈ?
ਜੀ।
ਕਿੰਨੇ ਦਿਨਾਂ ਪਹਿਲਾਂ ਇਹਨਾਂ ਦੀ ਪਲੈਨਿੰਗ ਹੋਈ? ਕਿਉਂਕਿ ਜਿਹੜਾ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, 12 ਤੋਂ ਲੈ ਕੇ 15 ਤੱਕ ਇਹ ਟੂਰਨਾਮੈਂਟ ਚੱਲ ਰਿਹਾ ਸੀ।
ਜੀ ਜੀ। ਨਹੀਂ, ਇਹਨਾਂ ਦੀ ਜਿਹੜੀ ਪਲੈਨਿੰਗ ਹੈਗੀ ਹੈ, ਡੋਨੀ ਬੱਲ ਦੇ ਕਹਿਣ ਤੇ ਇਹਨਾਂ ਦੀ ਕਾਫੀ ਟਾਈਮ ਤੋਂ ਪਲੈਨਿੰਗ ਸੀਗੀ। ਇੱਕ ਦੋ ਜਗ੍ਹਾ ਹੋਰ ਵੀ ਪਹਿਲਾਂ ਕਬੱਡੀ ਟੂਰਨਾਮੈਂਟ, ਬਾਕੀ ਮੈਂ ਆਪਰੇਸ਼ਨਲ ਡਿਟੇਲਸ ਨਹੀਂ ਦੱਸਦਾ, ਲੇਕਿਨ ਉਹਦੇ 'ਚ ਵੀ ਇਹ ਗਏ ਸੀਗੇ ਉਹਨੂੰ ਹਿੱਟ ਕਰਨ ਲਈ, ਲੇਕਿਨ ਉੱਥੇ ਕਿਸੇ ਵਜ੍ਹਾ ਕਰਕੇ ਇਹਨਾਂ ਤੋਂ ਕੰਪਲੀਟਲੀ ਉਹਨੂੰ ਕਲੀਨ ਨਹੀਂ, ਇਹਨਾਂ ਨੂੰ ਸ਼ਾਟ ਮਿਲਿਆ ਤਾਂ ਇਹ ਨਹੀਂ ਕਰ ਪਾਏ। ਲੇਕਿਨ ਇਹਨਾਂ ਦੀ ਪਲੈਨਿੰਗ ਜਿਹੜੀ ਹੈਗੀ, ਉਹ ਪਿਛਲੇ ਘੱਟੋ ਘੱਟ ਡੇਢ ਦੋ ਮਹੀਨੇ ਤੋਂ ਇਸ ਬੰਦੇ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜੀ ਤਕਰੀਬਨ।
ਕਿਹੜੀ ਜਗ੍ਹਾ ਤੇ ਅਟੈਂਪਟ ਕੀਤੀ ਸੀ?
ਦੋ ਅਲੱਗ-ਅਲੱਗ ਜਗ੍ਹਾ ਤੇ ਕਬੱਡੀ ਟੂਰਨਾਮੈਂਟ ਸੀਗੇ, ਉਹ ਉੱਥੇ ਕੀਤੀ ਗਈ ਸੀ ਜੀ ਉਹਦਾ ਅਲੱਗ।
ਸਰ, ਆਏ ਕਿੰਨੇ ਸੀਗੇ ਬਦਮਾਸ਼? ਤਿੰਨ ਆਏ ਸੀ, ਦੋ ਆਏ ਸੀ?
ਤਿੰਨ ਜਣੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਮੌਕੇ ਤੇ ਆਏ ਸੀ ਮਾਰਨ ਲਈ। ਚੌਥਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿੱਛੇ ਫਲੈਟ ਦੇ ਵਿੱਚ ਬੈਠਾ ਹੋਇਆ ਸੀਗਾ, ਉਹਦੀ ਸਾਡੇ ਕੋਲ ਹੁਣ ਫੁਟੇਜ ਵਗੈਰਾ ਵੀ ਹੈਗੀ ਹੈ। ਜਦੋਂ ਇਹ ਉੱਥੇ ਗਏ ਹੈ, ਸਮਾਨ ਪਹਿਲਾਂ ਆਉਂਦੇ ਜਾਂਦਿਆਂ ਦੀ ਬੈਕਵਰਡ ਫਾਰਵਰਡ ਟਰੈਕ ਕੀਤਾ ਗਿਆ, ਉਹ ਸਾਰੇ ਸੀਗੇ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਮੋਡਿਊਲ ਸੀ, ਉਹਦੇ 'ਚ ਇੱਕ ਮੁੰਡਾ ਸੀਗਾ ਜੀ ਗਗਨ ਨਾਮ ਦਾ, ਜਿਹਨੇ ਰੈਕੀ ਕੀਤੀ ਸੀਗੀ ਪਹਿਲਾਂ ਇੱਥੇ ਰਹਿ ਕੇ ਲਾਂਡਰਾ ਵਗੈਰਾ ਔਰ ਇਸ ਸੋਹਾਣਾ ਪੂਰੇ ਏਰੀਏ ਦੇ ਵਿੱਚ। ਉਸ ਤੋਂ ਇਲਾਵਾ ਐਸ਼ਦੀਪ ਸੀਗਾ ਜੀ, ਜਿਹੜਾ ਮੇਨ ਫਾਈਨਾਂਸਰ ਔਰ ਇਹਨਾਂ ਨੂੰ ਨਾਲ ਮਤਲਬ ਕੰਟਰੋਲ ਕਰ ਰਿਹਾ ਸੀ ਜਾਂ ਕੋਆਰਡੀਨੇਟ ਕਰ ਰਿਹਾ ਸੀਗਾ ਜੀ। ਇਹ ਸੀਗੇ ਬੰਦੇ।
ਉਹ ਸਰ, ਜਿਹੜਾ ਐਨਕਾਊਂਟਰ ਕੀਤਾ ਸੀਗਾ ਉਹਦਾ?
ਹਾਂ, ਉਹ ਮੈਂ ਉਹ ਉਦੋਂ ਵੀ ਤੁਹਾਨੂੰ, ਹਾਂ, ਹਰਪਿੰਦਰ ਮਿੱਡੀ ਦਾ ਮੈਂ ਤੁਹਾਨੂੰ ਉਦੋਂ ਵੀ ਬਰੀਫ ਕੀਤਾ ਸੀ ਵੀ ਐਸ਼ਦੀਪ ਦੇ ਕਹਿਣ ਦੇ ਉੱਪਰ ਜਿਹੜਾ ਉਹ ਹਰਪਿੰਦਰ ਮਿੱਡੀ ਹੈਗਾ, ਉਹ ਇਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਲਾ ਲਓ ਡਾਇਰੈਕਸ਼ਨ ਦੇ ਰਿਹਾ ਸੀ, ਕੋਆਰਡੀਨੇਟ ਕਰ ਰਿਹਾ ਸੀ ਇਹਦੇ ਵਿੱਚ।
ਹਰਪਿੰਦਰ।
ਜੀ।
ਤੇ ਸਰ, ਹੋਰ ਵੀ ਇਹਨਾਂ ਦਾ ਕੋਈ ਇਨਵੋਲਵਮੈਂਟ, ਲੋਕਲ ਕੋਈ ਇਨਵੋਲਵਮੈਂਟ ਸਾਹਮਣੇ ਆਈ, ਜਿੱਦਾਂ ਤੁਸੀਂ ਕਿਹਾ ਕਿ ਇੱਕ ਫਲੈਟ ਜਿਹੜਾ ਆਇਡੈਂਟੀਫਾਈ ਕੀਤਾ ਖਰੜ ਦੇ ਵਿੱਚ?
ਹੋਰ ਨਹੀਂ ਜੀ। ਦੇਖੋ, ਫਲੈਟ ਵਾਲਾ ਜਿਹੜਾ ਆਇਡੈਂਟੀਫਾਈ ਕੀਤਾ, ਉਹ ਅਸੀਂ ਹੁਣ ਚੈੱਕ ਕਰਨਾ ਵੀ ਉਹਨਾਂ ਨੂੰ ਪਤਾ ਸੀਗਾ ਕਿਰਾਏ 'ਤੇ ਦੇਣ ਤੋਂ ਪਹਿਲਾਂ ਜਾਂ ਫਿਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਨਹੀਂ ਕਰਾਈ ਸੀ। ਉਸ ਤੋਂ ਇਲਾਵਾ ਹੋਰ ਵੀ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ, ਉਹ 'ਚ ਹੋਰ ਵੀ ਅੱਗੇ ਗੱਲਾਂ ਆ ਰਹੀਆਂ ਜਿਹੜੇ ਹਲੇ ਆਪਾਂ ਲੂਜ਼ ਐਂਡ ਹੈਗੇ, ਜਿਹੜੇ ਕੰਪਲੀਟ ਕਰਾਂਗੇ ਇਹਦਾ ਰਿਮਾਂਡ ਲੈਣ ਤੋਂ ਬਾਅਦ।
ਸਰ, ਕੀ ਇਹ ਵਾਰਦਾਤ ਤੋਂ ਬਾਅਦ ਰੁਕੇ ਸੀ?
ਕੋਈ ਬਰਾਮਦਗੀ ਹੋਈ ਹੈ ਸਰ?
ਨਹੀਂ, ਰੁਕੇ ਨਹੀਂ ਜੀ, ਉਸ ਤੋਂ ਬਾਅਦ ਤਾਂ ਨਿਕਲ ਗਏ ਨਾ ਇਹ ਇੱਕਦਮ ਗੱਡੀਆਂ ਚੇਂਜ ਕਰਕੇ, ਉਸ ਤੋਂ ਪਹਿਲਾਂ ਉੱਥੇ ਰੁਕੇ ਹੋਏ ਸੀ।
सर, कैसे इनको पकड़ा गया, कैसे track किया आपने, थोड़ा
Can you do
ਇਹ ਜਿਹੜਾ ਟੈਕਨੀਕਲ ਐਂਡ ਹਿਊਮਨ ਇੰਟ ਦੇ ਨਾਲ ਉਸੇ ਦਿਨ ਤੋਂ ਲੱਗੇ ਹੋਏ ਸੀ, ਪਹਿਲੇ ਦਿਨ ਤੋਂ ਹੀ ਅਰੈਸਟ ਸ਼ੁਰੂ ਹੋ ਗਈਆਂ ਸੀਗੀਆਂ ਜੀ।
बताइए और कहाँ पे?
ਜਿਹੜੇ ਦੋਨੀਵਾਲ ਦੇ ਖਾਸ ਬੰਦੇ ਸੀਗੇ, ਜਿਨ੍ਹਾਂ ਨੂੰ ਨੌਲੇਜ ਸੀਗੀ ਜਾਂ ਜਿਨ੍ਹਾਂ ਨੂੰ ਪਤਾ ਸੀ ਇਸ ਮਰਡਰ ਬਾਰੇ, ਜਿਨ੍ਹਾਂ ਨੂੰ ਆਪਰੇਸ਼ਨਲ ਤਰੀਕੇ ਪਤਾ ਸੀ ਜਾਂ ਕਿੱਥੇ ਕਿੱਥੇ ਜਾ ਸਕਦੇ ਸੀ। ਇਹਨਾਂ ਦਾ ਬੇਸਿਕਲੀ ਜੋ ਹੁਣ ਤੱਕ ਪਤਾ ਲੱਗਿਆ ਜੀ, ਇਹ ਇੱਥੋਂ ਟੈਕਸੀ ਚੇਂਜ ਕਰਕੇ ਪਾਣੀਪਤ ਤੱਕ ਗਏ ਸੀ। ਪਾਣੀਪਤ ਤੋਂ ਦੁਬਾਰਾ ਇਹਨਾਂ ਨੇ ਇੱਕ ਹੋਰ ਟੈਕਸੀ ਲਈ ਦਿੱਲੀ ਗਏ, ਦਿੱਲੀ ਤੋਂ ਇਹ ਮੁੰਬਈ, ਮੁੰਬਈ ਤੋਂ ਬੈਂਗਲੌਰ, ਬੈਂਗਲੌਰ ਤੋਂ ਕਲਕੱਤਾ ਤੇ ਕਲਕੱਤਾ ਤੋਂ ਫਿਰ ਸਿਲੀਗੁੜੀ ਗਏ, ਫਿਰ ਦੁਬਾਰਾ ਕਲਕੱਤੇ ਆਏ ਤੇ ਉੱਥੇ ਇਹ ਫੜੇ ਗਏ ਨੇ। ਇਹਦੇ 'ਚ ਮੁੰਬਈ ਵੀ ਜਿਹੜੀ ਸਾਡੀ ਟੀਮ ਹੈਗੀ ਹੈ, ਨਾਲ AGTF ਦੀ ਟੀਮ ਸੀਗੀ ਜੀ, DSP D ਸਾਹਿਬ ਰਾਜਨ ਪਰਮਿੰਦਰ ਜੀ ਆਪ ਉੱਥੇ 2-3 ਦਿਨ ਲਗਾਤਾਰ ਮੁੰਬਈ, ਫਿਰ ਅੱਗੇ ਬੈਂਗਲੌਰ ਤੱਕ ਕੈਂਪ ਕਰਦੇ ਰਹੇ, ਬਟ ਉੱਥੇ ਇਹ ਹੱਥ ਨਹੀਂ ਆਏ। ਕਿਤੋਂ ਨਾ ਕਿਤੋਂ ਅੱਗੇ ਨਿਕਲੀ ਜਾ ਰਹੇ ਸੀ, ਜਿੱਥੋਂ ਸਾਨੂੰ ਟ੍ਰੇਲ ਮਿਲ ਰਹੀ ਸੀ, ਥੋੜ੍ਹਾ ਪਿੱਛੇ ਚੱਲ ਰਹੇ ਸੀ ਇਹਨਾਂ ਤੋਂ। ਲੇਕਿਨ ਜਿਹੜੀ ਇਹਦੀ ਮੂਵਮੈਂਟ ਸੀ, ਉਹ ਉਦੋਂ ਤੋਂ ਹੀ ਅਸੀਂ ਟਰੈਕ ਕਰ ਰਹੇ ਸੀ ਕਿਤੇ ਨਾ ਕਿਤੇ, ਤੇ ਅਲਟੀਮੇਟਲੀ ਕਲਕੱਤਾ ਜਾ ਕੇ ਜਿਹੜੀ ਨਾਲ ਸੈਂਟਰਲ ਏਜੰਸੀਜ਼ ਦੀ ਹੈਲਪ ਕੀਤੀ ਲਈ ਗਈ, ਨਾਲ ਕੋਲਕਾਤਾ ਪੁਲਿਸ ਤੇ ਬੰਗਾਲ STF ਨੇ ਹੈਲਪ ਕੀਤੀ ਇਹਨਾਂ ਨੂੰ ਫੜਨ ਦੇ ਵਿੱਚ, ਹਾਵੜਾ ਦੇ ਵਿੱਚ ਫੜਨ।
ਸਰ, ਇਹ ਕੰਟਰੀ ਐਗਜ਼ਿਟ ਕਰਨਾ ਚਾਹੁੰਦੇ ਸੀ ਕਲਕੱਤਾ ਤੋਂ ਕਿ ਕਲਕੱਤਾ?
ਨਹੀਂ, ਹਲੇ ਉਹ ਕਲੈਰਿਟੀ ਨਹੀਂ ਹੈ ਜੀ ਵੀ ਅੱਗੇ ਦਾ ਹੋਰ ਇਹਨਾਂ ਦਾ ਕੀ ਪਲਾਨ ਸੀਗਾ, ਬਟ ਉੱਥੇ ਤੱਕ ਜਦੋਂ ਤੱਕ ਇਹਨਾਂ ਨੂੰ ਟਰੈਕ ਕਰਦੇ ਗਏ, ਕਲਕੱਤੇ ਪਹਿਲਾਂ ਵੀ ਇਹਨਾਂ ਦੇ ਟਰੈਪ ਲੱਗਿਆ ਸੀਗਾ, ਉੱਥੋਂ ਵੀ ਇਹ ਮਿਸ ਹੋ ਗਏ ਸੀ ਸਾਡੇ ਤੋਂ, ਸਿਲੀਗੁੜੀ ਨਿਕਲ ਗਏ ਸੀ। ਬਟ ਇਹ ਦੁਬਾਰਾ ਕਿਸੇ ਤਰ੍ਹਾਂ ਆਉਂਦੇ ਆਉਂਦੇ ਉੱਥੇ ਅਸੀਂ ਟੀਮ ਸਾਡੀਆਂ ਦੁਬਾਰਾ AGTF ਦੀਆਂ ਵੀ, ਆਪਣਾ ਰਾਜਨ ਪਰਮਿੰਦਰ ਜੀ ਵੀ, ਡਿਸਟ੍ਰਿਕਟ ਦੀਆਂ ਵੀ, ਬਾਕੀ ਟੀਮਾਂ ਲੱਗੀਆਂ ਰਹੀਆਂ ਤੇ ਦੇ ਖਰੜ ਵੱਲੋਂ ਇੱਕ ਜਿਹੜੀ ਇਨਫੋਰਮੇਸ਼ਨ ਦੇ ਉੱਪਰ ਇਹ ਸੀਗਾ ਵੀ ਕੁਝ ਬੰਦੇ ਜਿਹੜੇ ਹੈਗੇ ਆ ਵੈਪਨ ਲੈ ਕੇ ਆ ਰਹੇ, ਤਾਂ ਉਹਨਾਂ ਨੂੰ ਕੰਮ ਕਰਦੇ ਹੋਏ ਜੀ ਤਿੰਨ ਬੰਦੇ ਉਹਦੇ ਫੜੇ ਗਏ ਆ।
ਸਰ, ਕੋਈ ਹੈਂਡਲਰ ਹੋਰ?
ਇੱਕ ਦਾ ਨਾਮ ਹੈ ਸਚਿਨ ਸਿੰਘ, ਸਹਿਜਪ੍ਰੀਤ ਸਿੰਘ ਤੇ ਅਮਨਪ੍ਰੀਤ ਸਿੰਘ। ਇਹਨਾਂ ਕੋਲੋਂ ਤਿੰਨ ਦੇਸੀ ਜਿਹੜੇ ਪਿਸਟਲ ਹੈਗੇ ਆ, ਇੱਕ 32 ਬੋਰ ਦਾ, ਇੱਕ 315 ਬੋਰ ਦਾ ਤੇ ਇੱਕ 12 ਬੋਰ ਦਾ। ਇਹ ਆ ਤਿੰਨ ਵੈਪਨ ਇਹਨਾਂ ਤੋਂ ਆਪਾਂ ਕੱਲ੍ਹ ਰਿਕਵਰ ਕੀਤੇ ਆ ਜੀ। ਇੱਕ ਮੁੰਡਾ ਇਹਨਾਂ ਤੋਂ ਜਲਾਲਾਬਾਦ ਦਾ ਰਹਿਣ ਵਾਲਾ, ਇੱਕ ਮਜੀਠੇ ਦਾ ਤੇ ਇੱਕ ਆਪਣੇ ਮੋਹਾਲੀ ਦਾ ਰਾਏਪੁਰ ਕਲਾਂ ਪਿੰਡ ਹੈਗਾ ਸੁਹਾਣੇ ਦਾ, ਉੱਥੋਂ ਦਾ ਰਹਿਣ ਵਾਲਾ। ਤੇ ਇਹਨਾਂ ਤਿੰਨਾਂ ਤੋਂ ਤਿੰਨ ਵੈਪਨ ਤੇ ਇੱਕ ਟਾਟਾ ਸਫਾਰੀ ਜਿਹੜੀ ਗੱਡੀ ਹੈਗੀ ਹੈ, ਉਹ ਆਪਾਂ ਬੇਸਿਕਲੀ ਰਿਕਵਰ ਕੀਤੀ ਹੈ ਜੀ।
ਰੀਜ਼ਨ ਕੀ ਰਿਹਾ ਸਰ ਇਹਨਾਂ ਤੋਂ
ਨਹੀਂ, ਇਹਨਾਂ ਦੇ ਕੋਈ ਲੜਾਈ ਝਗੜੇ ਹੋਏ ਸੀ ਪੁਰਾਣੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹਲੇ ਤੱਕ ਹੈ ਨਹੀਂ ਸੀਗੀ ਜਿਹੜੀ ਅਸੀਂ ਚੈੱਕ ਕਰ ਰਹੇ ਸੀਗੇ। ਤੇ ਸਾਰਿਆਂ ਦੀ ਉਮਰ ਬਿਲਕੁਲ 20 20 22 22 ਸਾਲ ਦੀ ਹੈਗੀ ਹੈ, ਤੇ ਹਲੇ ਤੱਕ ਇਹਨਾਂ ਦੇ ਕੋਈ ਜਿਵੇਂ ਲੜਾਈ ਝਗੜਾ ਹੋਇਆ ਸੀ ਕੁਛ, ਉਹਦੇ ਕਰਕੇ ਜ਼ਿਆਦਾ ਇਹ ਵੈਪਨ ਲੈ ਕੇ ਯੂਪੀ ਤੋਂ ਆਏ ਹੈਗੇ ਜੀ। ਤਾਂ ਉਹ ਤਿੰਨੋਂ ਵੈਪਨ ਤੇ ਨਾਲ ਕਾਰਟ੍ਰਿਜਸ ਦੇ ਨਾਲ ਇਹ ਰਿਕਵਰੀ ਆਪਣੀ।
ਸਰ, ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ
ਨਹੀਂ, ਹਾਲੇ ਤੱਕ ਇਹਨਾਂ ਦਾ ਕੋਈ ਇੱਦਾਂ ਦਾ ਨਹੀਂ, ਇਹਨਾਂ ਦਾ ਇਹੀ ਹੈ ਵੀ ਲੜਾਈ ਝਗੜਾ ਜਿਹਨਾਂ ਨਾਲ ਹੋਇਆ ਸੀ ਉਹਨਾਂ ਨੂੰ ਡਰਾਉਣ ਧਮਕਾਉਣ ਲਈ, ਬੇਸਿਕਲੀ Personal ਐਨੀਮਿਟੀ ਕਰਕੇ ਵੈਪਨ ਲੈ ਕੇ ਆਏ ਸੀ ਜੀ ਇਹ।
Personal enmity. ਇਹ ਸਟੂਡੈਂਟ ਨੇ ਸਰ ਇਹ ਕਾਲਜ ਦੇ?
ਨਹੀਂ, ਸਟੂਡੈਂਟ ਪੜ੍ਹ ਕੇ ਹਟ ਚੁੱਕੇ ਹੈਗੇ, ਬਟ ਉਮਰ ਹਲੇ ਇਹਨਾਂ ਦੀ 22 22 ਸਾਲ ਦੀ।
ਪ੍ਰੀਵੀਅਸ ਹਿਸਟਰੀ ਤਾਂ ਨਹੀਂ ਕੋਈ ਇਹਨਾਂ ਦੀ?
ਨਹੀਂ, ਪ੍ਰੀਵੀਅਸ ਹਿਸਟਰੀ ਹਾਲੇ ਤੱਕ ਕੋਈ ਨਹੀਂ। ਠੀਕ ਹੈ ਜੀ, ਹੋਰ ਕੋਈ ਇਹਨਾਂ ਤੋਂ ਸਿਵਾ ਦੱਸੋ ਹੁਣ ਕੋਈ ਹੋਰ ਹੈਗਾ?
थोड़ा सा हिंदी में ब्रीफ कर दीजिए सर।
ਇਹ ਪੇਸ਼ ਕਰਦੇ।
ਤੇ ਆਪਣਾ rana balachauria ਵਾਲੇ।
ਜੀ।